ਸਾਡੇ ਜ਼ਮਾਨੇ ਦੇ ਵਿੱਚ ਸਾਡੇ ਤਾਏ ਚਾਚਿਆਂ ਨਾਲ ਬੜੀ ਬਣੀ ਹੁੰਦੀ ਸੀ, ਸਾਡੇ ਆਂਢ ਗੁਆਂਢ ਬੜੀ ਬਣੀ ਹੁੰਦੀ ਸੀ, ਸਾਡੇ ਰਿਸ਼ਤੇਦਾਰ ਰਿਸ਼ਤੇਦਾਰਾਂ ਨਾਲ ਬੜਾ ਮਿਲਵਰਤਨ ਸੀ। ਅਸੀਂ ਜਦੋਂ ਪੜ੍ਹਦੇ ਹੁੰਦੇ ਸੀ, ਇੱਕਦਮ ਆਪਣੇ ਸਕੂਲ ਦਾ ਕੰਮ, ਛੁੱਟੀਆਂ ਦਾ ਕੰਮ ਜਿਹੜਾ ਉਹ ਮੁਕਾ ਕੇ ਅਤੇ ਨਾਨਕੇ ਚਲ ਜਾਣਾ, ਮਾਸੀ ਕੋਲ ਚਲ ਜਾਣਾ, ਮਾਮੇ ਕੋਲ ਚਲ ਜਾਣਾ, ਨਾਨਕੇ, ਭੂਆ ਕੋਲ। ਕਿੰਨੀਆਂ ਰਿਸ਼ਤੇਦਾਰੀਆਂ ਸੀ, ਕਿੰਨਾ ਇਤਬਾਰ ਸੀਗਾ ਪੇਰੈਂਟਸ ਨੂੰ ਵੀ ਅਤੇ ਬੱਚੇ ਦੇ ਮਨ ਦੇ ਵਿੱਚ ਵੀ ਖੌਫ ਨਹੀਂ ਸੀ ਹੁੰਦਾ ਕਿ ਅਸੀਂ ਕਿੱਥੇ ਆਏ ਹਾਂ, ਅਸੀਂ ਕਿਵੇਂ ਰਹਿਣਾ। ਸਭ ਕੁਛ ਆਪਣੇ ਘਰ ਵਾਂਗ ਲੱਗਦਾ ਸੀ। ਪਰ ਹੁਣ ਡਰ ਦਾ ਮਾਹੌਲ ਇੰਨਾ ਹੋ ਗਿਆ, ਇਤਬਾਰ ਹੀ ਨਹੀਂ ਰਿਹਾ। ਜਦੋਂ ਕੋਈ ਘਰੋਂ ਜਾਣਾ ਨਾ, ਤੇ ਗੁਆਂਢੀਆਂ ਨੂੰ ਕਹਿਣਾ, ਸਾਡੇ ਘਰ ਦਾ ਖਿਆਲ ਰੱਖਿਓ, ਸਾਡੇ ਬੱਚਿਆਂ ਦਾ ਧਿਆਨ ਰੱਖਿਓ। ਕਹਿਣਾ ਰਿਸ਼ਤੇਦਾਰੀਆਂ ਤੋਂ ਲੋ ਦੂਰ ਹੈ ਰਿਸ਼ਤੇਦਾਰ, ਤੇ ਉਹ ਕਦੋਂ ਆਉਣਗੇ? ਗੁਆਂਢ ਮੱਥਾ ਤੇ ਬਹੁਤ ਵੱਡੀ ਚੀਜ਼ ਹੈ, ਬਹੁਤ ਵੱਡਾ ਆਸਰਾ। ਪਰ ਹੁਣ ਕਿੱਥੇ ਨਾ, ਹੁਣ ਤੇ ਪਤਾ ਹੀ ਨਹੀਂ ਸੱਜਣ ਕੌਣ, ਦੁਸ਼ਮਣ ਕੌਣ, ਕਦੋਂ ਕੀ ਹੋ ਜਾਣਾ ਪਤਾ ਹੀ ਨਹੀਂ। ਪਰਮਾਤਮਾ ਭਲੀ ਕਰੇ। ਅਸੀਂ ਜਦੋਂ ਖੇਡਦੇ ਹੁੰਦੇ ਸਾਂ ਤੇ ਘਰਦਿਆਂ ਨੇ ਕਹਿਣਾ, ਕੁੜੀਆਂ ਨੂੰ ਕਹਿਣਾ, ਲੈ ਤੁਸੀਂ ਐਡੀਆਂ ਵੱਡੀਆਂ ਹੋ ਗਈਆਂ, ਹੁਣ ਚੰਗੀਆਂ ਲੱਗਦੀਆਂ ਜੇ। ਪਰ ਇਹ ਕਦੀ ਨਹੀਂ ਸੀ ਕਿਹਾ ਮਾਹੌਲ ਮਾੜਾ, ਤੁਸੀਂ ਨਾ ਖੇਡੋ। ਤਾਏ, ਚਾਚੇ, ਗੁਆਂਢ, ਰਿਸ਼ਤੇਦਾਰੀਆਂ ਦੇ ਕਿਹੜੇ ਕਿਹੜੇ ਬੱਚੇ ਸੀ ਜਿਹੜੇ ਆਪਸ ਵਿੱਚ ਰਾਤ ਨੂੰ ਖੇਡਦੇ ਹੁੰਦੇ ਸੀ। ਹੁਣ ਉਹ ਗੱਲਾਂ ਹੀ ਨਹੀਂ ਰਹੀਆਂ। ਕਿੰਨਾ ਵੀ ਨਿੱਘ ਦਾ ਰਿਸ਼ਤਾ ਹੋਵੇ, ਸਾਰੇ ਖਤਰਨਾਕ ਲੱਗਦੇ। ਪਰਮਾਤਮਾ ਭਲੀ ਕਰੇ।